ਰਿਕਾਰਡ ਉੱਨੀ ਲੀਟਰ ਪਲੱਸ ਆ,
ਉੱਨੀ ਲੀਟਰ ਪਲੱਸ।
ਪਲੱਸ ਹਾਂਜੀ। ਇਹਨੇ ਬਾਈ ਡੱਬਾ ਕੱਢ ਗਈ ਸੀ ਇਹ, ਠੀਕ ਆ, ਤਾਂ ਕਰਕੇ ਉਹਨਾਂ ਮੰਨ ਕੇ ਚੱਲ ਇਹਨੂੰ ਮੇਰੇ ਹਿਸਾਬ ਨਾਲ ਇਹਦੀ ਸਾਲ ਦੇ ਗੇੜ ਚ ਹੋ ਗਿਆ ਉਹ ਤੇਰਾ ਕੁਛ ਟਾਈਮ ਉੱਤੇ ਕੁਛ ਟਾਈਮ ਉਹ, ਠੀਕ ਆ।
ਓਕੇ ਓਕੇ, ਠੀਕ ਆ।
ਦੁਬਾਰੇ ਇਹ ਮੰਨ ਕੇ ਚੱਲ ਜਾਂਦੀ ਗੱਭਣਾ ਬਾਈ।
ਕਿੰਨੇ ਟਾਈਮ ਦੀ ਗੱਭਣ?
ਹੁਣ ਬਾਈ ਇਹ ਤਿੰਨ ਮਹੀਨੇ ਦੇ ਲਗਭਗ ਹੋਊਗੀ ਵੀ ਦੁੱਧ ਹੁਣ ਮੈਨੂੰ ਪਤਾ ਵੀ ਤਿੰਨ ਢਾਈ ਤਿੰਨ ਸੇਰ ਹੋਊਗਾ, ਠੀਕ ਆ।
ਹੂੰ, ਦੋਨਾਂ ਵੇਲੇ ਦਾ।
ਹਾਂ, ਕੋਈ ਥਣ ਚ ਨੁਕਸ ਹੋਏ ਬਾਈ ਫੁੱਲ ਗਾਰੰਟੀ ਆ ਉਹਦੀ, ਠੀਕ ਆ।
ਹਾਂਜੀ,
ਕੋਈ ਬਾਹਰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦੇ ਘਰ ਖੇਤਾਂ 'ਚ ਆ। ਬਾਈ ਕੋਲ ਤੋਕੜ ਗੱਭਣ ਮੱਝ ਤੇ ਤੋਕੜ ਗਾਂ, ਮਗਰ ਹੈਗਾ ਵੱਸਾ। ਬਾਈ ਦਾ ਮਿੰਨੀ ਫਾਰਮ ਸੀ, ਠੀਕ ਹੈ ਨਾ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਈ ਵੀਰਾਂ ਦੀ ਡਿਮਾਂਡ ਸੀ ਵੀ ਤੋਕੜ ਗੱਭਣ ਮੱਝ ਵਧੀਆ ਲੈਣੀ ਆ, ਤੇ ਬਾਈ ਕੋਲ ਤੋਕੜ ਗੱਭਣ ਮੱਝ ਅੱਜ ਆਪਾਂ ਨੂੰ ਮਿਲ ਚੁੱਕੀ। ਘੱਟੋ ਘੱਟ ਮਹੀਨਾ ਡੇਢ ਮਹੀਨੇ ਦੇ ਬੰਦੇ ਮੈਨੂੰ ਪੁੱਛ ਰਹੇ ਸੀ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ?
ਨਾਮ ਕੁਲਵਿੰਦਰ ਸਿੰਘ ਜੀ, ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ ਜੀ, ਕੋਠੇ ਖਿਆਉਣ ਸਿੰਘ ਵਾਲੇ ਬਾਈ।
ਕੋਠੇ। ਠੀਕ ਆ। ਵੈੜ ਦੀ ਜਾਣਕਾਰੀ ਦਿਓ ਵੀਰੇ ਆਪਣੀ ਜੀ।
ਬੜ ਬਾਈ ਇਹ ਢਾਈ ਕੁ ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਤੇ ਮਗਰ ਬੱਸਾ ਬਾਈ, ਤੇ ਚੌਦਾਂ ਕੁ ਲੀਟਰ ਦੁੱਧ ਆ ਜੀ।
ਹਾਂਜੀ ਹਾਂਜੀ, ਦੋ ਵੇਲੇ ਦਾ।
ਹਾਂਜੀ, ਦੋਨਾਂ ਵੇਲਿਆਂ ਦਾ ਬਾਈ।
ਠੀਕ ਆ
ਧਾਰ ਪੋਲੀ ਆ ਬਾਈ, ਬਿਨ ਨਿਆਣੇ ਤੋਂ ਹੀ ਚੋਣੇ ਆ।
ਠੀਕ ਆ।
ਹਾਂਜੀ
ਰੇਟ ਪਰ ਪਹਿਲਾਂ ਹੀ ਦੱਸ ਦਿਓ।
ਬਾਈ, ਰੇਟ ਫਿਕਸ ਹੀ ਆਪਣਾ, ਠੀਕ ਆ। ਮੰਗਣ ਨੂੰ ਚਾਲੀ ਪੰਤਾਲੀ ਕਰਾਈ ਚਲੋ, ਪੈਂਤੀ ਹਜ਼ਾਰ ਦੀ ਦੇਵਾਂਗੇ ਜੀ।
ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ, ਹਾਂ ਜਾਂ ਨਾ।
ਹਾਂਜੀ,
ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਕੱਦ ਬੈਡ ਫੇਸ, ਮਗਰ ਹੈਗਾ ਬੱਸਾ। ਤੋੜ ਦੋ ਭਰਾ, ਬੜਾ ਗੇੜਾ ਦਵਾ ਦੋ। ਠੀਕ ਹੈ ਜੀ। ਲਓ ਜੀ, ਨੌ ਨੂੰ ਸੈੱਟ ਕਰਾਉਣ ਵਾਲੇ ਬਾਈ ਹਨਾ।
ਮਾੜਾ ਮੋਟਾ ਬਾਈ, ਕੋਈ ਖਾਸ ਨਹੀਂ।
ਹਾਂ, ਨੌ ਵਧੇ ਵਾਲੇ ਪਏ ਆ। ਠੀਕ ਆ ਠੀਕ ਆ ਠੀਕ ਆ।
ਹਾਂ, ਵਧੇ ਵੇ ਨੌ ਆ ਗਏ, ਕੋਈ ਚੱਕਰ ਨਹੀਂ ਬਾਈ। ਹੋਰ
ਲੋ ਭਰਾ, ਬਾਰਾਂ ਇੱਕ ਇੱਕ ਵਜੇ ਦਾ ਟਾਈਮ ਆ, ਠੀਕ ਹੈ ਨਾ। ਲਓ ਜੀ, ਰੇਟ ਬਾਈ ਨੇ ਬਿਲਕੁਲ ਜਾਇਜ਼ ਬਾਈ ਕਹਿੰਦਾ ਖਿੱਚ ਕੇ ਰੇਟ ਦੱਸਿਆ, ਠੀਕ ਹੈ ਨਾ। ਕੋਈ ਚਾਲੀ ਨਹੀਂ, ਕੋਈ ਪੈਂਤੀ।
ਹਾਂ, ਨੌ ਬਾਈ ਦਿਖਾ ਦੇ, ਨੌ ਵਧੇ ਵੇ ਆ, ਨੌ ਕਟਾਉਣ ਵਾਲੇ ਆ।
ਨੌ ਚੈੱਕ ਕਰ ਸਕਦੇ ਭਰਾ, ਮਾੜਾ ਮੋਟਾ ਜਿਹੜਾ ਯਾਰ।
ਹਾਂ, ਨੌ ਦਾ ਬੁਰਾ ਹਾਲ ਆ ਬਾਈ, ਉਹ ਪਰਲਾ ਨੌ ਦਾ ਬਾਹਲਾ ਖਰਾਬ ਆ।
ਠੀਕ ਆ, ਚੈੱਕ ਕਰ ਸਕਦੇ ਭਰਾ, ਥਣ ਵੀ ਚੈੱਕ ਕਰ ਸਕਦੇ।
ਹਾਂ, ਕੋਈ ਤੋੜ ਚ ਨੁਕਸ ਨਹੀਂ ਬਾਈ ਕਿਸੇ ਵੀ ਕਿਸਮ ਦਾ।
ਠੀਕ ਆ।
ਹਾਂ, ਉਹ ਬੱਸਾ ਬਾਈ ਪਰਾਂ।
ਬੱਚਾ ਕਿਹੜਾ ਜੀ ਇਹਦਾ? ਠੀਕ ਆ।
ਹਾਂਜੀ,
ਲੋ ਭਰਾ, ਤੁਹਾਨੂੰ ਆਪਾਂ ਬੱਸਾ ਵੀ ਵਿਖਾਉਣੇ ਆ।
ਉਹ ਬੈਠਾ ਬਾਈ ਜਿਹੜਾ?
ਹਾਂਜੀ, ਹੋਰਾਂ ਬੈਠਾ।
ਲੋ ਭਰਾ ਚੱਕ।
ਬਸ ਆ ਕਿਤੇ ਸ਼ੁਰੂ ਤੋਂ ਬਾਈ ਛੱਡਦੇ ਹੀ ਨਹੀਂ ਅਸੀਂ, ਇੱਕ ਦਿਨ ਵੀ ਨਹੀਂ ਛੱਡਦੇ।
ਠੀਕ ਆ, ਆ ਬੱਸਾ।
ਹਾਂ,
ਠੀਕ ਆ। ਹਾਂਜੀ, ਮੱਝ ਦੀ ਜਾਣਕਾਰੀ ਵੀਰੇ।
ਮੱਝ ਬਾਈ ਇਹਦਾ ਸੱਜਰ ਦਾ ਰਿਕਾਰਡ ਉੱਨੀ ਲੀਟਰ ਪਲੱਸ ਆ,
ਉੱਨੀ ਲੀਟਰ ਪਲੱਸ।
ਪਲੱਸ। ਹਾਂਜੀ, ਇਹਨੇ ਬਾਈ ਡੱਬਾ ਕੱਢ ਗਈ ਸੀ ਇਹ, ਠੀਕ ਆ, ਤਾਂ ਕਰਕੇ ਉਹਨਾਂ ਮੰਨ ਕੇ ਚੱਲ ਇਹਨੂੰ ਮੇਰੇ ਹਿਸਾਬ ਨਾਲ ਦੀ ਸਾਲ ਦੇ ਗੇੜ ਚ ਹੋ ਗਿਆ ਉਹ ਤੇਰਾ ਕੁਛ ਟਾਈਮ ਉੱਤੇ ਕੁਛ ਟਾਈਮ ਉਹ, ਠੀਕ ਆ।
ਓਕੇ ਓਕੇ, ਠੀਕ ਆ।
ਦੁਬਾਰੇ ਇਹ ਮੰਨ ਕੇ ਚੱਲ ਜਾਂਦੀ ਗੱਭਣਾ ਬਾਈ।
ਕਿੰਨੇ ਟਾਈਮ ਦੀ ਗੱਭਣ?
ਹੁਣ ਬਾਈ ਇਹ ਤਿੰਨ ਮਹੀਨੇ ਦੇ ਲਗਭਗ ਹੋਊਗੀ ਵੀ ਦੁੱਧ ਹੁਣ ਮੈਨੂੰ ਪਤਾ ਵੀ ਤਿੰਨ ਢਾਈ ਤਿੰਨ ਸੇਰ ਹੋਊਗਾ, ਠੀਕ ਆ।
ਹੂੰ, ਦੋਨਾਂ ਵੇਲੇ ਦਾ।
ਹਾਂ, ਕੋਈ ਥਣ ਚ ਨੁਕਸ ਹੋਵੇ ਬਾਈ ਫੁੱਲ ਗਾਰੰਟੀ ਆ ਉਹਦੀ, ਠੀਕ ਆ।
ਹਾਂਜੀ,
ਕੋਈ ਬਾਅਦ ਚ ਵੀ ਕੋਈ ਦੁੱਧ ਬਾਅਦ ਘੱਟ ਹੋਵੇ ਉਹਦੀ ਵੀ, ਠੀਕ ਆ, ਬਾਅਦ ਚ ਸੱਜਰ ਤੱਕ ਦਾ ਵੀ, ਠੀਕ ਆ ਬਾਈ।
ਉੱਨੀ ਲੀਟਰ ਦਾ।
ਲੇਵਾ ਜਾਂਦੀ ਜਾਂਦੀ ਫੁੱਲ ਗਾਰੰਟੀ ਹੋਵੇ ਚੀਜ਼ ਦੀ ਯਾਰ ਆਪਣੀ, ਠੀਕ ਆ।
ਠੀਕ ਆ, ਤੁਹਾਨੂੰ ਕੋਈ ਮਜਬੂਰੀ ਹੋ ਗਈ ਤਾਂ ਵੇਚ ਰਹੇ ਤੁਸੀਂ।
ਹਾਂ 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 ਜੀ, ਪਸ਼ੂ ਬਾਈ ਆਪਾਂ ਸਾਰੇ ਵੇਚਣੇ ਹੈਗੇ ਜੀ, ਜਿਵੇਂ ਜਿਵੇਂ ਆਹ ਪਸ਼ੂ ਸਾਰੇ ਸੂਣ ਵਾਲੇ ਆ ਬਾਈ, ਠੀਕ ਆ, ਵਿਚਾਲਣ ਦੇ, ਠੀਕ ਆ।
ਅੱਛਾ, ਹਾਂਜੀ,
ਇਹ ਸੱਜਰ ਇਹਨਾਂ ਦਾ ਟਾਈਮ ਨੇੜੇ ਆ, ਕਿਸੇ ਦਾ ਡੇਢ ਮਹੀਨਾ, ਇਹ ਮੌਕੇ ਤੇ ਵੇਚਾਂਗੇ।
ਠੀਕ ਆ,
ਪਸ਼ੂ ਕੋਈ ਵੀ ਨਹੀਂ ਬਾਈ ਮਾੜਾ ਇਹਨਾਂ ਚੋਂ, ਚੰਗੇ ਦੁੱਧ ਦੇ ਰਿਕਾਰਡ ਵਾਲੇ ਆ।
ਠੀਕ ਆ। ਲੋ ਭਰਾ, ਥਣ ਚੈੱਕ ਕਰ ਸਕਦੇ ਹੋ, ਬਾਈ ਕਹਿੰਦਾ ਡੇਢ ਕਿਲੋ ਇੱਕ ਡੰਗ ਦਾ ਦੁੱਧ ਹੈ ਤੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਬਈ।
ਹਾਂ ਹਾਂਜੀ
ਲੋ ਭਰਾ, ਲੇਵਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਢਿੱਲਾ ਢੁੱਲਾ ਕਰਮਾਂ ਵਾਲੇ ਦੇ ਕਾਫੀ ਆ। ਤੋਰ ਦੋ ਭਰਾ ਮਾੜਾ ਜਿਹਾ ਅੰਦਰ ਹੀ ਤੋਰ ਲਓ। ਲੋ ਜੀ, ਕੱਦ ਕਾਠ ਤੇ ਤਾਜੀ ਹੇਠਾਂ ਬਾਈ ਕਹਿੰਦਾ ਉੱਨੀ ਲੀਟਰ ਪਲੱਸ ਸੀ ਤੇ ਜੈਡ ਬਲੈਕ ਪੂਸ ਆ ਕਰਮਾਂ ਵਾਲੀ ਦੀ, ਠੀਕ ਹੈ ਨਾ। ਬਾਈ ਫਾਰਮ ਦਾ ਕੰਮ ਥੋੜਾ ਘਟਾ ਰਿਹਾ ਬਾਈ ਦਾ, ਹੋਰ ਕੰਮ ਥੋੜਾ ਧਿਆਨ ਆ, ਠੀਕ ਹੈ ਜੀ। ਤੇ ਰੇਟ ਭਰਾ ਬਿਲਕੁਲ ਖਿੱਚ ਕੇ ਬਸ।
ਬਾਈ ਯਾਰ ਕੋਈ ਤੁਰਨ ਫਿਰਨ ਚ ਉਹ ਹੈ ਨਹੀਂ ਯਾਰ, ਫਿਕਸ ਹੀ ਆ ਮੇਰੇ ਕੋਲ ਤਾਂ। ਹੁਣ ਤੁਹਾਨੂੰ ਦੱਸੀ ਜਾਣਾ ਸੀ, ਮੈਂ ਕਿਸੇ ਕੰਮ 'ਚ ਬਿਜੀ ਕਰਕੇ ਮੈਂ ਤਾਂ ਹੁਣ ਵੀ ਹਜੇ ਤੁਹਾਨੂੰ ਦੱਸ ਕੇ ਹਟਿਆ ਤੇ ਉਧਰ ਹੀ ਜਾ ਰਿਹਾ, ਠੀਕ ਆ।
ਠੀਕ ਆ, ਰੇਟ ਇਹਦਾ ਖਿੱਚ। ਹਾਂ,
ਤੇ ਮੰਨ ਕੇ ਚੱਲ ਜਾਂਦੀ ਅੱਸੀ ਹਜ਼ਾਰ ਰੁਪਏ ਤੋਂ ਛੋੜ ਕਰ ਦਾਂਗੇ ਬਾਈ ਇਹਦੀ, ਠੀਕ ਆ।
ਠੀਕ ਆ,
ਥਣਾ ਦੀ ਮੇਰੀ ਫੁੱਲ ਗਾਰੰਟੀ ਹੋਊ ਬਾਈ, ਠੀਕ ਆ, ਤੇ ਲੇਵੇ ਦੀ ਵੀ ਜਿਹੜਾ ਲੇਵਾ ਸੱਜਰ ਤੱਕ ਜੇ ਬੰਦਾ ਕੋਈ ਸੱਜਰ ਵੇਲੇ ਲੇਵਾ ਨਾ ਲਾਏ ਇਹ, ਠੀਕ ਆ, ਉਹਦੀ ਮੇਰੀ ਫੁੱਲ ਗਾਰੰਟੀ ਹੋਊ ਬਾਈ, ਠੀਕ ਆ।
ਠੀਕ ਆ, ਠੀਕ ਆ, ਹਾਂਜੀ, ਠੀਕ ਆ, ਠੀਕ ਆ ਭਰਾ।
ਹਾਂ
ਇਹਦਾ ਪਾਲਣੀ ਹੋਇਆ ਕਿਸੇ ਨੇ ਭਰਾ ਨੇ ਲੈ ਜਾਣੇ ਆ।
ਹਾਂਜੀ
ਤੋਰ ਦੋ ਭਰਾ ਮਾੜਾ ਖੁੱਲਦਾ ਹੀ ਰੱਸਾ
ਬਾਈ ਯਾਰ ਮੰਨ ਕੇ ਖੁੱਲਿਆ ਜੇ ਨਹੀਂ ਹੈਗਾ ਯਾਰ,
ਆ, ਨਾਟ ਕੱਢ ਲਓ, ਕਨਾਟ ਹੀ ਫਿਕਸ ਆ।
ਨਾਟ ਫਿਕਸ ਆ ਯਾਰ, ਮੈਂ ਤੁਹਾਨੂੰ ਦੱਸੀ ਜਾਣਾ ਬਾਈ ਹਜੇ।
ਮਾੜਾ ਖੋਲ ਲਾ, ਖੋਲ ਲਾ, ਕੋਈ ਪਿਆਰ ਦੇ ਖੁੱਲ ਗਈ, ਖੁੱਲ ਗਈ, ਖੁੱਲ ਗਈ।
ਹਾਂ,
ਚੱਲ ਕਿਉਂ ਤੋਰਾ ਦੇਖ ਲੈਣਾ ਬੰਦਾ ਆਨਲਾਈਨ ਖਰੀਦ ਲੈਂਦਾ ਭਰਾ। ਕਈ ਭਰਾ ਦੀ ਡਿਮਾਂਡ ਸੀ ਵਧੀਆ ਮੱਝ ਲੈਣੀ ਆ, ਵਧੀਆ ਦੁੱਧ ਵਾਲੀ ਆ ਭਰਾ, ਜੇ ਕਿਸੇ ਨੇ ਪਾਲਣੀ ਆ, ਸੇਵਾ ਕਰਨੀ ਆ ਨਾ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ ਤੁਸੀਂ। ਲੈ ਚਲੋ ਭਰਾ। ਲਓ ਜੀ,
ਖਾਣ ਪੀਣ ਨੂੰ ਪੂਰੀ ਚਾਰੂ ਆ ਬਾਈ, ਜਿਹੜਾ ਕੋ ਮਰਜ਼ੀ ਸੁੱਟੀ ਚੱਲੇ ਨੂੰ ਖੁਰਾਕ ਜਿੰਨੀ ਮਰਜ਼ੀ ਖਵਾ ਲਓ।
ਠੀਕ ਆ, ਠੀਕ ਆ, ਠੀਕ ਆ। ਲਓ ਭਰਾ, ਪੂਰਾ ਚਾਰੂ ਆ ਕੰਮ ਬਾਈ ਕਹਿੰਦਾ ਤੇ ਕੱਦ ਬੈੱਡ ਸੁੱਖਣਾ ਸੋਹਣਾ, ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਨੇ ਦੋਨਾਂ ਪਸ਼ੂਆਂ ਦੇ ਰੇਟ ਦੱਸਤੇ ਭਰਾ, ਠੀਕ ਹੈ ਜੀ। ਬਾਈ ਕਹਿੰਦਾ ਨੰਬਰ ਮੁਤਾਬਕ ਆਪਾਂ ਵੇਚੀ ਜਾਵਾਂਗੇ, ਜ਼ਿਮੀਂਦਾਰ ਭਰਾ, ਠੀਕ ਹੈ ਨਾ। ਫਾਰਮ ਦਾ ਕੰਮ ਸੀ ਬਾਈ ਦਾ। ਹੁਣ ਬਾਈ ਕਹਿੰਦਾ ਮਾਲ ਥੋੜਾ ਘਟਾਈ ਜਾਂਦੇ ਹਾਂ, ਕਿਉਂ ਹੋਰ ਕੰਮ ਨਹੀਂ ਲੋਟ ਆਉਂਦੇ, ਠੀਕ ਹੈ ਨਾ, ਖੇਤੀਬਾੜੀ ਤੇ ਵੀ ਨਾਲ ਬਾਈ ਦਾ, ਠੀਕ ਹੈ ਜੀ। ਤੇ ਬਾਕੀ ਬੰਦਾ ਬੰਦਾ ਵੀ ਭੱਜ ਗਿਆ, ਇਸ ਕਰਕੇ ਬਾਈ ਕਹਿੰਦਾ ਸੇਲ ਹੀ ਕਰਨੇ ਆਪਾਂ ਸਾਰੀਆਂ। ਦੋ ਨਗ ਹੋਣ, ਬਾਕੀ ਕਹਿੰਦਾ ਸੂਈ ਜਾਣਗੇ ਨਾਲ ਦੀ ਨਾਲ।
ਆਹ ਬਾਈ
ਹਾਂਜੀ ਹਾਂਜੀ ਹਾਂਜੀ
ਆਹ ਮੱਝ ਦੇ ਥੱਲੇ ਇਸ ਵਕਤ ਅਠਾਰਾਂ ਲੀਟਰ ਤੋਂ ਬਾਹਰ-ਬਾਹਰ ਤਿਆਰ ਆ ਬਾਈ।
ਹਾਂਜੀ ਠੀਕ ਆ। ਇਹ ਸੇਲ ਤਾਂ ਨਹੀਂ ਕਰਨੀ?
ਹਾਂ, ਹਜੇ ਮੰਨ ਕੇ ਚੱਲ ਜਾਂਦੀ, ਹਜੇ ਦੁਪਹਿਰ ਦਾ ਟਾਈਮ ਆ ਬਾਈ।
ਠੀਕ ਆ, ਸੇਲ ਤਾਂ ਨਹੀਂ ਕਰਨੀ?
ਇਹਦਾ ਬਾਈ ਮੰਨ ਕੇ ਚੱਲ ਇੱਕ ਸੱਤਰ ਆ, ਠੀਕ ਆ।
ਹਾਂਜੀ,
ਹਾਂ ਨਾ ਇੱਕ ਸੱਤਰ ਇਹਦੀ।
ਇੱਕ ਲੱਖ ਸੱਤਰ ਹਜ਼ਾਰ।
ਹਾਂ, ਅਠਾਰਾਂ ਲੀਟਰ ਦੁੱਧ ਤੋਲ ਕੇ ਲੈ ਜੇ।
ਹਾਂਜੀ
ਮਗਰ ਜੈਡ ਬਲੈਕ ਬਾਈ।
ਹਾਂਜੀ
ਇਹ ਕੱਟੀ ਨੂੰ ਦੁੱਧ ਪਿਆ ਰਿਹਾ ਮੈਂ ਗਿਆਰਾਂ ਬਾਰਾਂ ਕਿਲੋ।
ਠੀਕ ਆ।
ਹਾਂਜੀ, ਕੱਟੀ ਚੈੱਕ ਕਰ ਲਓ ਬਾਈ ਨਾਲ। ਕੱਟੀ ਦਾ ਰਿਕਾਰਡ ਹੋਊ ਜੇ ਕੋਈ।
ਕੱਟੀ ਚੱਕ,
ਅੱਜ ਮੰਨ ਕੇ ਚਲੋ ਇੱਕ ਮਹੀਨਾ ਦੋ ਦਿਨ ਦੀ ਕੱਟੀ ਆ ਬਾਈ, ਦੋ ਦਿਨ ਦੀ ਕੱਟੀ ਆ ਬਾਈ।
ਇੱਕ ਮਹੀਨਾ ਦੋ ਦਿਨ ਦੀ ਕੱਟੀ ਹੈ ਭਰਾ, ਠੀਕ ਆ।
ਜੈਡ ਬਲੈਕ ਆ, ਠੀਕ ਆ।
ਹਾਂਜੀ, ਕਿਹੜੇ ਦੀ ਹੈ ਬੱਚਾ?
ਤੇ ਪੂਰਾ ਪਿੱਠ ਪੂਰਾ ਦੇਖੋ ਬਾਈ, ਠੀਕ ਆ। ਚਾਰ ਸੌ ਛਿਆਹਠ ਜੀ, ਐਮ ਚਾਰ ਸੌ ਛਿਆਹਠ ਜੀ।
ਮਾੜਾ ਖਿੱਚੇ ਤੋਂ ਮਾੜਾ। ਠੀਕ ਆ। ਲੋ ਭਰਾ, ਪੱਟ ਪੁੜਾ ਕਰਮਾਂ ਵਾਲੀ ਦਾ ਚੈੱਕ ਕਰ ਸਕਦੇ ਭਰਾ, ਠੀਕ ਆ ਜੀ।
ਹਾਂਜੀ ਹਾਂ ਬਾਈ, ਆ ਬੱਸੀਆਂ।
ਠੀਕ ਆ। ਬੱਸੀ ਵੇਚਣੀ ਹੈ?
ਹਾਂਜੀ,
ਹਾਂ,
ਇਹਦਾ ਪੱਚੀ ਹਜ਼ਾਰ ਬਾਈ।
ਇਹਦਾ ਬੱਚੀ ਕਿਹੜੇ ਦੀ ਹੈ? ਇਹ
ਹਾਂਜੀ, ਇਹ ਚਾਲੀ ਇੱਕ ਸੌ ਸੋਲਾਂ ਬਾਈ।
ਇਹ ਕਿਹੜੇ ਦੀ ਵੀਰੇ? ਚਾਲੀ ਇੱਕ ਸੌ ਸੋਲਾਂ ਦੀ ਵੀਰੇ, ਠੀਕ ਹੈ ਜੀ।
ਹਾਂਜੀ,
ਥਣ ਥੁਣ ਬਹੁਤ ਸੋਹਣਾ ਕਰਮਾਂ ਵਾਲੀ ਦਾ, ਲਓ ਜੀ ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ।
ਖਾਣ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ ਬਾਈ। ਹਾਂ,
ਠੀਕ ਹੈ ਜੀ। ਲਓ ਜੀ, ਤੋਰ ਦੋ ਤੋਰ ਦੋ ਤੋਰ ਦੋ।
ਮੱਝ ਮੈਂ ਤੋੜ ਦੇ ਨਾਕੇ, ਕੋਈ ਚੱਕਰ ਨਹੀਂ।
ਲਓ ਭਰਾ, ਅਠਾਰਾਂ ਲੀਟਰ ਕੰਡੇ ਵਾਲਾ ਭਰਾ, ਮਗਰ ਵੀ ਕੱਟੀ ਹੈ ਕਰਮਾਂ ਵਾਲੀ ਦੀ, ਬਹੁਤ ਸੋਹਣੀ।
ਹਾਂ
ਰੇਟ ਬਾਈ ਕਹਿੰਦਾ ਇੱਕ ਲੱਖ ਸੱਤਰ ਹਜ਼ਾਰ, ਠੀਕ ਹੈ ਨਾ। ਕਈ ਭਰਾ ਕਹਿੰਦੇ ਵੀ ਰੇਟ ਨਹੀਂ ਦੱਸਦਾ, ਰੇਟ ਭਰਾ ਫਿਰ ਉੱਚੇ ਹੁੰਦੇ ਆ, ਫਿਰ ਅਗਲਾ ਕਹਿੰਦਾ ਐਂ ਆ ਫਲਾਨਾ, ਹਨਾ।
ਦੇਖੋ ਬਾਈ, ਹੁਣ ਇਹਦੇ ਚ ਜਿਹੜੇ ਬੰਦੇ ਨੂੰ ਕੋਈ ਉਹ ਹੋਊਗਾ ਜਾਂ ਸਮਝ ਹੋਊਗਾ ਨਾ, ਹੁਣ ਤੁਸੀਂ ਐ ਮੰਨ ਕੇ ਚੱਲੋ ਅੱਠ ਨੌ ਸੌ ਦਾ ਦੁੱਧ ਪੀਂਦੀ ਆ, ਵੀਹ ਤੀਹ ਤੀਹ ਹਜ਼ਾਰ ਰੁਪਇਆ ਖਰਚਾ ਤਾਂ ਇਦੋਂ ਪਹਿਲਾਂ ਆਪਣੀ ਕੱਟੀ ਖਾ ਚੁੱਕੀ ਆ, ਠੀਕ ਆ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ, ਠੀਕ ਹੈ। ਲੋ ਭਰਾ, ਲੇਵਾ ਕਰਮਾਂ ਵਾਲੀ ਤੇ ਥੋੜਾ ਜਿਹਾ ਕਰਦੀ ਆ। ਲੋ ਜੀ, ਇੱਕ ਇੱਕ ਬੋਲ ਦਾ
ਹਜੇ ਟਾਈਮ ਦੇਖ ਲਓ ਬਾਈ ਕੀ ਹੋਇਆ ਵਾ।
ਦੇਖੀ ਭਰਾ, ਸੱਟ ਖਾ ਲੈਂਦੇ ਸੀ। ਲੋ ਜੀ, ਠੀਕ ਹੈ ਜੀ। ਲਿਓ ਤੋਰਾ ਤਾਰਾ ਕਰਮਾਂ ਵਾਲੇ ਦਾ ਥਣ ਤੇ ਫੇਸ ਬਿਊਟੀ। ਬਾਈ ਕਹਿੰਦਾ ਵੀ ਆਪਾਂ ਤਾਂ ਦੇਣ ਲੈਣ ਵਾਲਾ ਕੰਮ ਹੀ ਕਰਨਾ, ਠੀਕ ਹੈ ਨਾ। ਲਓ ਜੀ, ਬੰਦ ਦੇ ਭਰਾ, ਬੰਦ। ਲਓ ਜੀ, ਨਾੜਾਂ ਦੁੱਧ ਵਾਲੀ ਤੁਸੀਂ ਚੈੱਕ ਕਰ ਸਕਦੇ ਭਰਾ ਕਰਮਾਂ ਵਾਲੀ ਦੇ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ। ਠੀਕ ਹੈ ਜੀ,
ਠੰਡੇ ਸੀਲ ਬਾਈ, ਕੋਈ ਮਰਜੀ। ਉਹ ਬਸ ਬੈੜ ਆ ਬਾਈ ਇੱਕ ਹੋਰ।
ਉਹ ਵੀ ਦਿਖਾ ਦਿੰਦੇ ਵੀਰੇ।
ਹੂੰ
ਹਾਂਜੀ ਬਾਈ,
ਇਹਦਾ ਬਾਈ ਮੰਨ ਕੇ ਚੱਲ
ਚਾਰ ਹੀ ਥਣ।
ਹਾਂ, ਚਾਰ ਹੀ ਥਣ ਬਾਈ, ਗੁਲਾਬੀ ਥਣ, ਠੀਕ ਆ।
ਹਾਂਜੀ ਹਾਂਜੀ।
ਤੇ
ਕਿਹੜੇ ਦੀ ਹੈ ਇਹ?
ਇਹਦਾ ਬਈ ਯਾਰ ਕਲੀਅਰ ਯਾਦ ਨਹੀਂ ਹੈਗਾ ਯਾਰ, ਇਹ ਆਪਾਂ ਮੰਨ ਕੇ ਚੱਲ ਬੈਠ ਲੈਤੀ ਸੀ, ਉਹ ਤੇ ਮਗਰ ਆਈ ਸੀਗੀ।
ਠੀਕ ਆ
ਠੀਕ ਆ, ਹੈ ਬੰਦੇ ਉਹ ਵੀ ਵਧੀਆ ਟੀਕੇ ਭਰਾਉਂਦੇ ਹੈਗੇ।
ਠੀਕ ਆ।
ਠੀਕ ਆ, ਹਾਂ, ਇਹ ਬੈਠ ਦਾ ਚਾਲੀ ਹਜ਼ਾਰ ਰੁਪਇਆ ਬਾਈ।
ਇਹਦਾ ਚਾਲੀ ਹਜ਼ਾਰ।
ਹਾਂਜੀ।
ਠੀਕ ਆ ਜੀ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ, ਕਿਸੇ ਨੇ ਪਾਲਣੀ ਆ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਠੀਕ ਹੈ ਨਾ। ਸੁੱਖ ਨਾਲ ਮਾਲ ਸੋਹਣਾ ਸੀ ਬਾਈ ਕੋਲ, ਫਾਰਮ ਦਾ ਕਰਕੇ ਥੋੜਾ ਜਿਹਾ ਹੁਣ ਘਟਾ ਰਿਹਾ ਮਾਲ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਬਾਈ ਜੀ ਦਾ ਨੰਬਰ ਲਾਵਾਂਗੇ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.